ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰਾ ਥਰਡ ਡੇ ਹੈ YouTube 'ਤੇ ਵੀਡੀਓ ਪਾਉਣ ਦਾ, ਅਤੇ ਮੈਂ ਤੁਹਾਨੂੰ ਸਭ ਨੂੰ ਇਹੀ ਕਹਾਂਗੀ ਕਿ ਮੇਰੀ ਰਿਕੁਐਸਟ ਹੈ, ਸਾਰੇ ਜਾਣੇ ਮੈਨੂੰ ਸਪੋਰਟ ਕਰੋ, ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਿਉਂਕਿ ਸ਼ੇਅਰ ਕਰਨ ਦੇ, ਲਾਈਕ ਕਰਨ ਦੇ, ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਤਾਂ ਮੇਰੀ ਰਿਕੁਐਸਟ ਹੈ ਕਿ ਪਲੀਜ਼ ਤੁਸੀਂ ਸਾਰੇ ਜਣੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਅੱਜ ਮੈਂ ਬਣਾਉਣੀ ਸੀ ਚਣਿਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਮੈਂ ਚੁੱਲ੍ਹੇ ਦੇ ਵਿੱਚ ਅੱਗ ਬਾਲੀ। ਸਾਡੇ ਘਰ ਦੇ ਵਿੱਚ ਅਕਸਰ ਹੀ ਜਿਹੜੀ ਹੈ ਉਹ ਸਬਜ਼ੀ ਜਿਹੜੀ ਆ ਉਹ ਚੁੱਲ੍ਹੇ 'ਤੇ ਹੀ ਬਣਦੀ ਆ। ਅੱਗ ਬਾਲਣ ਤੋਂ ਬਾਅਦ ਜਿਹੜਾ ਸੀਗਾ ਮੈਂ ਉਹ ਜਿਹੜੇ ਚਣੇ ਸੀਗੇ ਰਾਤ ਭਰ ਭਿਉਂ ਕੇ ਰੱਖੇ ਸੀਗੇ, ਉਹਨਾਂ ਨੂੰ ਫਿਰ ਮੈਂ ਪਤੀਲੇ ਦੇ ਵਿੱਚ ਸਾਫ਼ ਪਾਣੀ ਦੇ ਵਿੱਚ ਪਾ ਕੇ ਤਾਂ ਉਹਨਾਂ ਨੂੰ ਚੁੱਲ੍ਹੇ ਦੇ ਵਿੱਚ ਰੱਖ ਦਿੱਤਾ। ਰੱਖਣ ਤੋਂ ਬਾਅਦ ਫਿਰ ਮੈਂ ਆਪਣਾ ਦੂਜੀ ਸਾਈਡ 'ਤੇ ਜਿਹੜਾ ਸੀਗਾ ਬਾਕੀ ਕੰਮ ਕਰਨਾ ਮੈਂ ਸਟਾਰਟ ਕਰ ਦਿੱਤਾ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਦੋ ਆਲੂ ਲੈ ਕੇ ਉਹਨਾਂ ਨੂੰ ਛਿਲਕਾ ਉਤਾਰ ਕੇ ਉਹਨਾਂ ਦਾ, ਉਹਨਾਂ ਨੂੰ ਕੱਟ ਕੇ ਧੋ ਕੇ ਪਾਣੀ ਦੇ ਵਿੱਚ ਉਹਨਾਂ ਨੂੰ ਮੈਂ ਚਣਿਆਂ ਦੇ ਵਿੱਚ ਪਾਇਆ, ਕਿਉਂਕਿ ਸਾਡੇ ਘਰ ਦੇ ਵਿੱਚ ਅਸੀਂ ਜਦੋਂ ਵੀ ਚਣਿਆਂ ਦੀ ਸਬਜ਼ੀ ਬਣਾਉਂਦੇ ਹਾਂ ਤਾਂ ਉਹਨਾਂ ਦੇ ਵਿੱਚ ਦੋ ਆਲੂ ਜਿਹੜੇ ਜ਼ਰੂਰ ਪਾਉਂਦੇ ਹਾਂ। ਉਹ ਪਾਉਣ ਤੋਂ ਬਾਅਦ ਮੈਂ ਫਿਰ ਪਿਆਜ਼ ਵਗੈਰਾ ਜਿਹੜੇ ਸੀਗੇ ਉਹਨਾਂ ਦਾ ਛਿਲਕਾ ਵਗੈਰਾ ਉਤਾਰ ਕੇ ਉਹਨਾਂ ਨੂੰ ਗ੍ਰੈਂਡ ਕੀਤਾ। ਗ੍ਰੈਂਡ ਕਰਕੇ ਵਿੱਚ ਮਿਰਚਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਗ੍ਰੈਂਡ ਜਿਹੜਾ ਮਸਾਲਾ ਸੀਗਾ ਉਹ ਆਲਮੋਸਟ ਜਿਹੜਾ ਵਾ ਆਪਾਂ ਬਰੀਕ ਕਰ ਲਿਆ ਸੀਗਾ, ਉਹ ਬਣ ਕੇ ਤਿਆਰ ਸੀਗਾ, ਤੁਸੀਂ ਦੇਖ ਸਕਦੇ ਹੋ।
ਕੀਤਾ।
ਉਸ ਤੋਂ ਬਾਅਦ ਫਿਰ ਮੈਂ ਚੜਾਈ ਚੁੱਲ੍ਹੇ 'ਤੇ ਕੜਾਹੀ ਅਤੇ ਵਿੱਚ ਪਾਇਆ ਤੇਲ, ਅੱਗ ਕਰਤੀ ਸੀਗੀ ਤੇਜ਼ ਅਤੇ
ਨਾਲ ਹੀ ਮੈਂ ਕੱਟ ਕਰ ਲਏ ਸੀਗੇ ਜਿਹੜੇ ਆ ਟਮਾਟਰ। ਜਿੰਨਾ ਚਿਰ ਤੇਲ ਗਰਮ ਹੋ ਰਿਹਾ ਸੀਗਾ, ਟਮਾਟਰ ਕੱਟ ਕਰਨ ਤੋਂ ਬਾਅਦ ਫਿਰ ਮੈਂ ਇਹਦੇ 'ਚ ਵਿੱਚ ਪਾਇਆ ਅੱਗ ਕਰਕੇ ਤੇਜ਼ ਜੀਰਾ, ਕਿਉਂਕਿ ਜਦੋਂ ਆਪਾਂ ਚੁੱਲ੍ਹੇ 'ਤੇ ਸਬਜ਼ੀ ਬਣਾਉਂਦੇ ਹਾਂ, ਆਪਾਂ ਨੂੰ ਨਾ ਨਾਲੋਂ ਨਾਲ ਅੱਗ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਇਹ ਗੈਸ ਵਾਲਾ ਹਿਸਾਬ ਨਹੀਂ ਹੁੰਦਾ ਵੀ ਆਪੇ ਚੱਲੀ ਜਾਊਗੀ, ਇਹਨੂੰ ਮੈਨੇਜ ਕਰਕੇ ਚੱਲਣਾ ਪੈਂਦਾ ਹੈ। ਅਤੇ ਫਿਰ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਇਆ, ਤੇਲ ਗਰਮ ਹੋ ਗਿਆ ਸੀ, ਜੀਰਾ। ਤੇਲ ਮੈਂ ਬਹੁਤ ਥੋੜ੍ਹਾ ਯੂਸ ਕਰਦੀ ਹਾਂ, ਕਿਉਂਕਿ ਜ਼ਿਆਦਾ ਤੇਲ ਤਾਂ ਵੈਸੇ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਸਿਹਤ ਦੇ ਲਈ ਸਹੀ ਨਹੀਂ ਹੁੰਦਾ, ਮਹਿੰਗਾ ਵੀ ਬਹੁਤ ਆ ਵੈਸੇ ਤਾਂ। ਅਤੇ ਉਸ ਤੋਂ ਬਾਅਦ ਫਿਰ ਮੈਂ ਪਾਏ ਇਹਦੇ ਵਿੱਚ ਪਿਆਜ਼ ਜਿਹੜੇ ਗ੍ਰੈਂਡ ਕੀਤੇ ਸੀਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਵਿੱਚ ਜਿਹੜੇ ਫਿਰ ਆਪਣੇ ਟਮਾਟਰ ਵਗੈਰਾ ਜੋ ਵੀ ਪਿਆਜ਼ ਵਗੈਰਾ ਰਹਿ ਗਏ ਸੀਗੇ ਉਹ ਵੀ ਸਾਰੇ ਪਾ ਲਏ ਨੇ। ਨਾਲ ਇਹਦੇ 'ਚ ਮੈਂ ਇੱਕ ਰੱਖਤੀ ਇੱਕ ਛੱਲੀ ਨੂੰ ਭੁੱਜਣਾ, ਕਿਉਂਕਿ ਅੱਜ ਕੱਲ੍ਹ ਛੱਲੀਆਂ ਦਾ ਸੀਜ਼ਨ ਆ ਅਤੇ ਸਾਡੇ ਘਰੇ ਤਾਂ ਆਮ ਹੀ ਜਿਹੜੀ ਛੱਲੀ ਆ ਹੁਣ ਜ਼ਰੂਰ ਆਏਗੀ। ਅਤੇ ਇਹਨਾਂ ਦੀ ਨਾ ਇੱਕ ਚਾਟ ਬਹੁਤ ਸਵਾਦ ਬਣਦੀ ਚਣਿਆਂ ਦੀ ਅਤੇ ਕੌਰਨ ਦੀ, ਉਹ ਵੀ ਤੁਹਾਡੇ ਨਾਲ ਮੈਂ ਜਲਦੀ ਸ਼ੇਅਰ ਕਰੂੰਗੀ, ਬਹੁਤ ਟੇਸਟੀ ਜਿਹੜੀ ਚਾਟ ਹੁੰਦੀ ਹੈ।
ਉਸ ਤੋਂ ਬਾਅਦ ਮੈਂ ਇਹਦੇ ਵਿੱਚ ਜਦੋਂ ਪਿੰਕ ਹੋ ਗਿਆ ਸੀਗਾ ਕਲਰ, ਪਾਣੀ ਸ਼ੁਰੂ ਕੀਤੀ ਹਲਦੀ, ਲੂਣ, ਮਿਰਚ, ਮਸਾਲਾ। ਮਸਾਲਾ ਜਿਹੜਾ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਜਿਹੜਾ ਮੈਂ ਘਰੇ ਤਿਆਰ ਕਰਦੀ ਹਾਂ। ਘਰੇ ਤਿਆਰ ਕਰਨ ਦਾ ਮਤਲਬ ਵੀ ਮੋਟੇ ਮਸਾਲੇ ਜਿਹੜੇ ਮਾਰਕੀਟ ਦੇ ਵਿੱਚੋਂ ਲੈ ਕੇ ਉਹਨਾਂ ਨੂੰ ਹੀ ਬਾਅਦ ਵਿੱਚ ਧੁੱਪ ਲਗਾ ਕੇ ਤਾਂ ਬਰੀਕ ਕਰਕੇ ਫਿਰ ਉਹਨਾਂ ਨੂੰ ਮੈਂ ਪਾਉਂਦੀ ਹਾਂ। ਮਤਲਬ ਵੀ
ਜਿਹੜੇ ਬਜ਼ਾਰੀ ਮਸਾਲੇ ਉਹ ਨਹੀਂ ਮੈਂ ਯੂਜ਼ ਕਰਦੀ ਵੀ ਜਿਹੜੇ ਮਿਕਸ ਕੀਤੇ ਬਜ਼ਾਰੀ ਮਸਾਲੇ ਆ। ਅਤੇ ਜਿਹੜੀ ਪਿੱਛੇ ਆਵਾਜ਼ ਆਉਂਦੀ ਆ, ਉਹਨੂੰ ਤੁਸੀਂ ਬਿਲਕੁਲ ਇਗਨੋਰ ਕਰਨਾ, ਜਸਟ ਤੁਸੀਂ ਮੇਰੀ ਆਵਾਜ਼ ਸੁਣੋ, ਮੇਰੀ ਰਿਕੁਐਸਟ ਹੀ ਹੈ, ਕਿਉਂਕਿ ਸਿਚੁਏਸ਼ਨ ਕੁਛ ਇੱਦਾਂ ਦੀ। ਫਿਰ ਉਸ ਤੋਂ ਬਾਅਦ ਮੈਂ ਇਹਨੂੰ ਚੰਗੇ ਤਰੀਕੇ ਦੇ ਨਾਲ ਹਿਲਾਇਆ ਅਤੇ ਹਿਲਾਉਣ ਤੋਂ ਬਾਅਦ ਇਹਨੂੰ ਮੈਂ ਫਿਰ ਜਿਹੜਾ ਸੀਗਾ ਥੋੜ੍ਹਾ ਟਾਈਮ ਢੱਕ ਦਿੱਤਾ ਇਹਨੂੰ ਅੱਛੇ ਤਰੀਕੇ ਨਾਲ ਮਿਕਸ ਕਰਕੇ। ਫਿਰ ਇਸ ਨੂੰ ਆਪਾਂ ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਵਾ ਮਸਾਲੇ ਨੂੰ ਜਿਹੜਾ ਰਿੱਝਣ ਦੇਣਾ ਵਾ। ਥੋੜ੍ਹਾ ਜਿਹਾ ਪਾਣੀ ਪਾਉਣਾ, ਫਿਰ ਉਹਨੂੰ ਸੁੱਕਣ ਦਿਓ ਅਤੇ ਸਬਜ਼ੀ ਨੂੰ ਰਿੱਝਣ ਦਿਓ। ਇਸੇ ਤਰੀਕੇ ਦੇ ਨਾਲ ਜਿਹੜਾ ਆਪਾਂ ਦੋ ਤਿੰਨ ਵਾਰੀ ਅੱਧਾ ਕੁ ਗਲਾਸ ਜਿਹੜਾ ਪਾਣੀ ਦਾ ਜਿਹੜਾ ਆਪਣਾ ਮਸਾਲੇ ਦੇ ਵਿੱਚ ਸੁੱਕ ਜਾਵੇ। ਅਤੇ ਇਹੀ ਟਾਈਮ ਹੁੰਦਾ ਕਿ ਜਦੋਂ ਆਪਾਂ ਮਸਾਲੇ ਦੇ ਵਿੱਚ ਪਾਣੀ ਪਾਉਂਦੇ ਹਾਂ ਅਤੇ ਉਹ ਰਿੱਝਦਾ ਵਾ, ਤਾਂ ਮਸਾਲਾ ਜਿਹੜਾ ਵਾ ਆਪਣੇ ਆਪਣੇ ਜਿਹੜੇ ਆਪਣੇ ਫਲੇਵਰ ਆ, ਜਿਹੜਾ ਸਵਾਦ ਹੈ ਆਪਣਾ ਆਪਣਾ ਛੱਡ ਦਿੰਦਾ ਹੈ। ਕੀ ਕਰਦੇ ਹਾਂ ਆਪਾਂ ਜਦੋਂ ਕੱਚੇ ਮਸਾਲੇ ਦੇ ਵਿੱਚ ਪਾਣੀ ਪਾ ਦਿੰਦੇ ਹਾਂ ਜਾਂ ਫਿਰ ਉਹਨੂੰ ਉਤਰਾ ਹੀ ਚਣੇ ਉਹਨੂੰ ਰਿੰਨਦੇ ਨਹੀਂ ਗੇ, ਤਾਂ ਉਦੋਂ ਜਿਹੜੇ ਮਸਾਲੇ ਆ ਜਾਂ ਜਿਹੜੀ ਹਲਦੀ ਆ, ਜਿਹੜੇ ਪਿਆਜ਼ ਆ, ਉਹ ਆਪਣਾ ਇੱਕ ਨਾ ਫਲੇਵਰ ਨਹੀਂ ਛੱਡਦੇ। ਤੁਸੀਂ ਦੇਖ ਸਕਦੇ ਹੋ ਕਿ ਇਹਦੇ 'ਚ ਆਇਲ ਨੇ ਜਿਹੜਾ ਆਪਣਾ ਫਲੇਵਰ ਛੱਡਤਾ ਹੈ, ਜਿਹੜਾ ਆਪਣਾ ਆਪਾਂ ਕਹਿ ਦਿੰਦੇ ਵੀ ਤੇਲ ਛੱਡ ਦਿੱਤਾ, ਉਹ ਆਪਣੇ ਜਿਹੜੇ ਫਲੇਵਰ ਆ ਨਾ ਇਸੇ ਮਸਾਲੇ ਦੇ ਵਿੱਚ ਜਿਹੜੇ ਨਿਕਲ ਕੇ ਆਉਣੇ ਆ। ਅਤੇ ਇਹਨਾਂ ਨੂੰ ਆਪਾਂ ਜਿਹੜਾ ਰਿੰਨਣਾ ਵਾ ਨਾ, ਇਹੀ ਜਿਹੜਾ ਜਦੋਂ ਵੀ ਆਪਾਂ ਤਰੀ ਵਾਲੀ ਸਬਜ਼ੀ ਬਣਾਉਂਦੇ, ਇਹਨੂੰ ਆਪਾਂ ਨੂੰ ਚੰਗੀ ਤਰ੍ਹਾਂ ਰਿੰਨਣਾ ਚਾਹੀਦਾ ਵਾ। ਰਿੰਨਾਂਗੇ ਤਾਂ ਹੀ ਉਹ ਜਿਹੜੇ ਫਲੇਵਰ ਜਿਹੜੇ ਸਾਰੇ ਆਉਣਗੇ। ਰਿੰਨਣ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਕੀ ਕੀਤਾ, ਆਪਣੇ ਜਿਹੜੇ ਚਣੇ ਜਿਹੜੇ ਬੋਇਲ ਕਰੇ ਸੀਗੇ ਉਹਨਾਂ ਨੂੰ ਮੈਂ ਪਾ ਦਿੱਤਾ ਸੀਗਾ। ਵਿੱਚ ਥੋੜ੍ਹੇ ਜਿਹੇ ਆਲੂ ਪਾਏ। ਆਲੂ ਪਾ ਕੇ ਤੁਸੀਂ ਦੇਖਿਓ ਥੋੜ੍ਹੀ ਨਾ ਸਬਜ਼ੀ ਕਰਾਰੀ ਵੀ ਬਣਦੀ ਆ ਔਰ ਥੋੜ੍ਹਾ ਜਿਹਾ ਨਾ ਮਤਲਬ ਵੀ ਸੰਘਣੀ ਸੰਘਣੀ ਜਿਹੀ ਵੀ ਬਣਦੀ। ਤੁਸੀਂ ਸਬਜ਼ੀ ਦਾ ਜਿਹੜਾ ਰੰਗ ਆ ਉਹ ਦੇਖੋ, ਨੋਰਮਲ ਜਿਹੀ ਸਬਜ਼ੀ ਬਣਾਈ ਆ ਆਪਾਂ, ਕੋਈ ਬਾਹਲੀਆਂ ਚੀਜ਼ਾਂ ਨਹੀਂ ਪਾਈਆਂ। ਘਰ ਦੇ ਵਿੱਚ ਜਿਹੜੀਆਂ ਨੋਰਮਲ ਜਿਹੀਆਂ ਚੀਜ਼ਾਂ ਹੁੰਦੀਆਂ ਉਹੀ ਪਾ ਕੇ ਆਪਾਂ ਨੋਰਮਲ ਮਸਾਲੇ, ਥੋੜ੍ਹੀ ਜਿਹੀ ਮੈਂ ਮੇਥੀ ਪਾਈ ਸੀਗੀ, ਕਸੂਰੀ ਮੇਥੀ। ਤਾਂ ਤੁਸੀਂ ਚੈੱਕ ਕਰੋ, ਕਲਰ ਵੀ ਅੱਛਾ ਆਇਆ ਸਬਜ਼ੀ ਦਾ ਔਰ ਸਬਜ਼ੀ ਖਾਣ ਦੇ ਵਿੱਚ ਵੀ ਜਿਹੜਾ ਸੱਚੀ ਬਹੁਤ ਸਵਾਦ ਬਣੀ ਸੀਗੀ। ਅਤੇ ਇਹਨੂੰ ਮੈਂ ਫਿਰ ਕਾਫੀ ਟਾਈਮ ਤੱਕ ਰਿੱਝਣ ਦਿੱਤਾ, ਕਿਉਂਕਿ ਰਿੱਝ ਰਿੱਝ ਕੇ ਸਬਜ਼ੀ ਸਵਾਦ ਬਣਨੀ। ਚੁੱਲ੍ਹੇ ਦੀ ਸਬਜ਼ੀ ਦਾ ਸਵਾਦ ਹੀ ਅਲੱਗ ਹੁੰਦਾ। Thank you.